ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਸਭਰਾ ਵਿਖੇ ਜ਼ਿਲ੍ਹਾ ਪਰੀਸ਼ਦ ਚੋਣਾਂ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਸਵੇਰ ਤੋਂ ਹੀ ਵੋਟਰਾਂ ਦੀ ਵੱਡੀ ਗਿਣਤੀ ਵਿੱਚ ਪੋਲਿੰਗ ਬੂਥਾਂ ਤੇ ਪਹੁੰਚ ਕੇ ਆਪਣੀ ਵੋਟ ਦਾ ਕੀਤਾ ਇਸਤੇਮਾਲ।
ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲੋਂ ਵੀ ਆਪਣਾ ਵੋਟ ਪਾਇਆ ਗਿਆ।
ਕਿੰਨੀ ਉਮਰ ਅੱਜ ਤੁਹਾਡੇ ਨਾਲ ਆਏ ਨੇ ਵੀ ਵੋਟ ਪਾਉਣ?
ਹਾਂਜੀ, ਇੱਕ ਸੌ ਤੇ ਇੱਕ ਸਾਲ ਉਮਰ ਹੋ ਗਈ ਇਹਨਾਂ ਦੀ।
ਅੱਛਾ, ਫੇਰ ਵੀ ਵੋਟ ਪਾਉਣ ਆਏ ਨੇ?
ਵੋਟ ਪਾਉਣ ਆਏ ਆ।
ਠੀਕ ਹੈ ਜੀ।
ਹਾਂਜੀ।
ਚੋਣ ਪ੍ਰਕਿਰਿਆ ਸ਼ਾਂਤੀਪੂਰਨ ਢੰਗ ਨਾਲ ਚੱਲਣ ਤੇ ਆਪ ਦੇ ਉਮੀਦਵਾਰ ਵੱਲੋਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਧੰਨਵਾਦ ਕੀਤਾ ਗਿਆ ਤੇ ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਵੋਟਰਾਂ ਦੀ ਭੂਮਿਕਾ ਦੀ ਸਰਾਹਨਾ ਕੀਤੀ। ਇਸ ਮੌਕੇ ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਿੱਧੀਆਂ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਸਭਰਾ ਤੋਂ, ਜਿੱਥੇ ਕਿ ਇਹ ਵੋਟਾਂ ਚੱਲ ਰਹੀਆਂ ਹਨ, ਉੱਥੇ ਹੀ ਲੋਕਾਂ ਵੱਲੋਂ ਇਸ ਇਹਨਾਂ ਵੋਟਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਪੋਲਿੰਗ ਬੂਥਾਂ ਤੇ ਲੰਮੀਆਂ ਲੰਮੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਹਨ, ਤਾਂ ਉੱਥੇ ਹੀ ਇਹ ਚੋਣ ਪ੍ਰਕਿਰਿਆ ਸ਼ਾਂਤੀਪੂਰਨ ਢੰਗ ਨਾਲ ਇਸ ਸਮੇਂ ਚੱਲ ਰਹੀ ਹੈ।
ਜਗਜੀਤ ਸਿੰਘ।
ਕੀ ਕਹਿਣਾ ਚਾਹੋਗੇ?
ਅਹ ਮੈਂ ਸਭ ਤੋਂ ਪਹਿਲਾਂ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ। ਤੇ ਮੈਂ ਉਸ ਤੋਂ ਗਿਆਰਾਂ ਜੂਨ ਦੇ ਵਿੱਚ ਸਾਰੇ ਹੀ ਪਤਵੰਤੇ ਸੱਜਣ, ਸਰਪੰਚ, ਮੈਂਬਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਸਾਰਿਆਂ ਦਾ ਧੰਨਵਾਦ ਕਰਦਾ ਵਾਂ ਕਿ ਜੋ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਨਾਲ ਜਿਤਾਉਣਗੇ, ਮੈਂ ਆਸ ਕਰਦਾ ਵਾਂ। ਤੇ ਮੈਂ ਅਹ ਮੈਨੂੰ ਆਸ ਆ ਪੂਰੀ ਪੂਰੀ ਵੀ ਮੈਂ ਆਮ ਆਦਮੀ ਪਾਰਟੀ ਦੀ ਟਿਕਟ ਜਿੱਤ ਕੇ ਤੇ ਆਮ ਆਦਮੀ ਅਹ, ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਝੋਲੀ ਪਾਊਂਗਾ ਜੀ।
ਕੋਲੇ ਉਹਨੇ ਪਾਣੇ ਮਿਲਿਆ ਸੀ ਮੈਨੂੰ, ਉਹ ਬਹੁਤ ਲਾਦੀ ਆ, ਉਹ ਪਾਣੀ ਮੈਨੂੰ ਨਹੀਂ ਕਰ, ਉਹ ਬੰਦੀ ਨਹੀਂ ਮੈਂ ਲੱਗਦੇ ਨੇ।
ਇਹ ਕਿਹਨੂੰ ਵੋਟ ਪਾਈ ਆ? ਕੀ ਨਾਂ ਜੀ ਤੁਹਾਡਾ?
ਉਹ ਬੰਦੀ।
ਜਸਪਾਲ ਸਿੰਘ ਭੁੱਲਰ, ਸਭਰਾ।
ਤੇ ਕਿਹੜਾ ਪਿੰਡ ਆਪਣਾ? ਕਿੱਦਾਂ ਦੇਖਦੇ ਹੋ ਕਿ ਜਿੱਦਾਂ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਚੋਣਾਂ ਜਿਹੜੀਆਂ ਹੋ ਰਹੀਆਂ, ਅ, ਵੋਟਾਂ ਪੈ ਰਹੀਆਂ ਨੇ, ਤੇ ਕਿੱਦਾਂ ਦਾ ਲੱਗਦਾ ਵੀ ਕਿਹੜਾ ਕੈਂਡੀਡੇਟ ਬਾਜੀ ਮਾਰੂ?
ਇਹ ਜੀ ਸਾਡਾ ਵੀਰ ਜਗਜੀਤ ਸਿੰਘ ਕਾਲਾ ਪੜ੍ਹਿਆ ਲਿਖਿਆ ਤੇ ਹੋਣਹਾਰ ਉਮੀਦਵਾਰ ਆ ਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ ਉਹਨੂੰ ਜਿਹੜੀਆਂ।
ਹਾਂਜੀ ਸਰਪੰਚ ਸਾਹਿਬ, ਅੱਜ ਜਿਹੜੀਆਂ ਵੋਟਾਂ ਪੈ ਰਹੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਨੇ, ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲ ਰਿਹਾ ਵੀ ਕਿ ਕਿੱਦਾਂ ਤੁਹਾਡੇ ਨੂੰ ਅਹ, ਵਿਕਾਸ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ?
ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੋ ਸਾਡੇ ਨਗਰ ਸਕੂਲ ਵਿੱਚ ਪਹੁੰਚੇ। ਬਾਕੀ ਤੁਹਾਂ ਵੇਖ ਹੀ ਲਿਆ ਵਾ, ਬਹੁਤ ਖੁਸ਼ੀ ਵਾਲੀ ਗੱਲ ਆ ਵੀ ਜਿੰਨਾ ਭੈਣ ਭਰਾ ਆਪਣੇ ਹੱਕ ਦੇ ਵਿੱਚ ਭੁਗਤ ਰਹੇ ਆ। ਕੰਮ ਦੇ ਆਧਾਰ ਤੇ ਹੀ ਜੋ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਕੰਮ ਕੀਤੇ ਆ, ਉਹਨਾਂ ਦੇ ਵਿਕਾਸ ਨੂੰ ਵੇਖਦੇ ਹੋਏ ਅੱਜ ਤੁਹਾਂ ਆਪ ਹੀ ਦੇਖ ਲਿਆ, ਸਾਰੇ ਅੱਡੇ ਦੇ ਵੇਖ ਆਏ ਜੇ, ਸਕੂਲ 'ਚ ਹੀ ਵੇਖ ਆਏ, ਬਹੁਤ ਵਧੀਆ ਸਾਨੂੰ ਹੰਗਾਰਾ ਮਿਲ ਰਿਹਾ। ਇਸ ਤਰ੍ਹਾਂ ਹੀ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਕੰਮ ਕਰਦੇ ਰਹਿਣਗੇ, ਉਹਨਾਂ ਦੀ ਬਦੌਲਤ ਅਸੀਂ ਵੀ ਗਾਂਹ ਅੱਗੇ ਕੰਮ ਕਰਾਂਗੇ। ਸਾਨੂੰ ਬਹੁਤ ਵਧੀਆ ਕੰਮ ਦੇ ਰਹੇ ਆ ਤੇ ਉਸੇ ਤਰ੍ਹਾਂ ਪਿੰਡਾਂ 'ਚ ਕੰਮ ਹੋ ਰਿਹਾ।
ਕੀ ਅਪੀਲ ਕਰੋ?
ਕੀ ਨਾਂ ਤੁਹਾਡਾ?
ਕਸ਼ਮੀਰ ਕੌਰ।
ਕਿਹੜਾ ਪਿੰਡ ਆ?
ਸਭਰਾ।
ਤਾਂ ਅੱਜ ਵੋਟ ਪਾ ਗਿਆ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਬੜਾ ਵਧੀਆ ਮਹਿਸੂਸ।
ਹਾਂਜੀ, ਤੇ
ਤੇ ਕਿਹੜਾ ਕਿਹੜੀ ਪਾਰਟੀ ਦਾ ਜਿਹੜਾ ਕੈਂਡੀਡੇਟ ਬਾਜੀ ਮਾਰੂਗਾ?
ਅਸੀਂ ਤੇ ਝਾੜੂ ਵਾਲੇ ਹਾਂ ਜੀ।
ਅੱਛਾ ਜੀ।
ਅੱਛਾ, ਝਾੜੂ ਨੂੰ ਵੋਟ ਪਾ ਕੇ ਆਏ ਹੋ?
ਆਹੋ।
ਤੇ ਜੇ ਵੇਖਿਆ ਜਾਵੇ ਤੇ ਪਿੰਡ ਦੇ ਸਰਪੰਚ ਨੇ ਕਿਸ ਤਰ੍ਹਾਂ ਦੇ ਕੰਮ ਕੀਤੇ ਪਿੰਡਾਂ ਦੇ ਵਿੱਚ?
ਵਧੀਆ ਹੀ ਕਰੀ ਜਾਂਦਾ ਹਜੇ ਤਾਂ।
ਹਾਂਜੀ, ਕਿਸ ਤਰ੍ਹਾਂ ਦੀ ਆਸ ਰੱਖਦੇ ਹੋ ਗਾਂਹ ਤੋਂ?
ਹਾਂ। ਅਸੀਂ ਤੇ ਬਹੁਤ ਜ਼ਿਆਦਾ ਵੱਡੀ ਆਸ ਰੱਖਦੇ।
ਹਾਂਜੀ, ਜਦੋਂ ਦੇ ਸਰਪੰਚ ਬਣੇ ਕਿੰਨਾ ਕੁ ਕੰਮ ਇਹਨਾਂ ਨੇ ਕੀਤਾ ਤੇ ਕਿੰਨਾ ਕੁ ਕੰਮ ਜਿਹੜਾ ਅਧੂਰਾ ਪਿਆ ਜੀ?
ਕੰਮ ਸੋਹਣੇ ਕਰਨ ਡਿਆ ਵਾ।
ਹਾਂਜੀ।
ਹੁਣ ਮੈਨੂੰ ਤਾਂ ਪਤਾ ਨਹੀਂ, ਬਾਹਰ ਬੱਚੇ ਜਾਂਦੇ ਆ, ਉਹਨਾਂ ਨੂੰ ਪਤਾ ਕੰਮ ਕੀ ਕਰਦੇ ਆ। ਹਾਂ, ਮੈਂ ਤੇ ਹਾਂ, ਉਹ ਤਾਂ ਬਸ ਵਧੀਆ ਤੇ ਮੇਰਾ ਕਾਕਾ ਆਪ ਮੈਂਬਰ ਆ।
ਘਰ ਦੇ ਵਿੱਚ ਗੱਲਾਂ ਤਾਂ ਹੁੰਦੀਆਂ ਘਰ। ਹਾਂ, ਤੇ ਵਧੀਆ ਕੰਮ ਹੁੰਦਾ।
ਆਹੋ। ਵਧੀਆ ਕੰਮ ਹੁੰਦਾ।
ਚੱਲ ਪਿਆ ਵਾ।
ਹਾਂਜੀ, ਕੀ ਨਾਂ ਜੀ ਤੁਹਾਡਾ?
ਭਾਈ ਨਾਂ ਹਰਪ੍ਰੀਤ ਜੀ ਆਪਣਾ,
ਅੱਜ ਜਿੱਦਾਂ
ਕਿਹੜਾ ਪਿੰਡ ਆ?
ਪਿੰਡ ਸਭਰਾ ਵੱਡੇ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਅਹ, ਚੋਣਾਂ ਹੋ ਰਹੀਆਂ ਨੇ, ਤਾਂ ਕਿੱਦਾਂ ਦੇਖਦੇ ਹੋ ਇਲੈਕਸ਼ਨ?
ਹਾਂਜੀ ਹਾਂਜੀ, ਬਹੁਤ ਵਧੀਆ, ਆਮ ਪਾਰਟੀ ਕੰਮ ਵਧੀਆ ਕਰਨ ਲਈ ਆ ਤੇ ਅਸੀਂ ਪਾਏ ਵੋਟ। ਹਾਂਜੀ, ਵੋਟ ਪਾ ਕੇ ਹੁਣ ਚੱਲੇ ਆਪਦੇ ਕੰਮਾਂ ਤੇ।
ਕਿਹੜਾ ਫਿਰ ਇਸ ਵਾਰ ਉਮੀਦ?